ਸੁੱਖ ਹੈ, ਜੇ ਸੁੱਖ ਹੈ ਤੇ ਸੁੱਖ ਦੇ ਵਿਰੋਧ ਵਿੱਚ ਦੁੱਖ ਖਲੋਤਾ ਹੈ। ਜੇ ਉੱਚਾ ਹੈ ਤੇ ਉਹਦੇ ਵਿਰੋਧ ਵਿੱਚ ਨੀਵਾਂ ਖਲੋਤਾ ਹੈ। ਜੇ ਦਿਨ ਹੈ ਤੇ ਉਹਦੇ ਵਿਰੋਧ ਵਿੱਚ ਰਾਤ ਖਲੋਤੀ ਹੈ। ਜੇ ਖੁਸ਼ੀ ਹੈ ਤੇ ਉਹਦੇ ਵਿਰੋਧ ਵਿੱਚ ਗਮੀ ਖਲੋਤੀ ਹੈ। ਪਰ ਆਨੰਦ ਸ਼ਬਦ ਇਹੋ ਜਿਹਾ ਵੀ ਇਹਦਾ ਵਿਰੋਧੀ ਸ਼ਬਦ ਹੀ ਹੈ ਨਹੀਂ। ਆਖੋ ਸਤਨਾਮ ਸ਼੍ਰੀ। ਵੈਸੇ ਅਰਥਾਂ ਵਿੱਚ ਆਨੰਦ ਦਾ ਅਰਥ ਕਈ ਵਾਰ ਖੁਸ਼ੀ ਕਰ ਲਿਆ ਜਾਂਦਾ, ਪਰ ਉਹ ਢੁਕਦਾ ਨਹੀਂ ਹੈ। ਆਨੰਦ ਦਾ ਅਰਥ ਆਨੰਦ ਹੀ ਹੈ। ਤੇ ਆਨੰਦ ਸ਼ਬਦ ਦਾ ਕੋਈ ਵਿਰੋਧੀ ਸ਼ਬਦ ਹੈ ਹੀ ਨਹੀਂ। ਕੋਈ ਸ਼ਬਦ ਨਹੀਂ ਜਿਹੜਾ ਆਨੰਦ ਦਾ ਵਿਰੋਧ ਕਰ ਸਕੇ। ਤੇ ਆਨੰਦ ਮਿਲ ਜਾਣਾ ਬਹੁਤ ਵੱਡੀ ਦਾਤ ਹੈ। ਉਹ ਗੱਲ ਵੱਖਰੀ ਹੈ ਕਿ ਮੇਰੇ ਵਰਗਿਆਂ ਨੂੰ ਛੋਟੀ ਛੋਟੀ ਗੱਲ ਤੇ ਆਨੰਦ ਆ ਜਾਂਦਾ। ਕਿਤੇ ਲੰਗਰ 'ਚ ਪਕੌੜੇ ਬਣੇ ਹੋਣ ਤੇ ਮੇਰੇ ਵਰਗਾ ਖਾ ਕੇ ਕਹਿੰਦਾ, ਵਾਹ ਜੀ ਵਾਹ, ਆਨੰਦ ਹੀ ਆ ਗਿਆ। ਸਾਡੇ ਆਨੰਦ ਤੇ ਬਸ ਇੱਥੇ ਇੱਥੇ ਟਿਕੇ ਆ। ਲੰਗਰ 'ਚ ਕੋਈ ਵਧੀਆ ਚੀਜ਼ ਬਣ ਗਈ ਹੈ, ਛਕ ਲਈ ਹੈ, ਆਨੰਦ ਆ ਗਿਆ ਜੀ। ਕਿਤੇ ਸੈਰ ਸਪਾਟੇ ਤੇ ਚੱਲ ਗਏ ਆ, ਕਿਤੇ ਪਹਾੜ ਵੇਖ ਲਏ ਆ ਤੇ ਆਨੰਦ ਆ ਗਿਆ ਜੀ। ਸਾਡੇ ਤੇ ਬਸ ਆਨੰਦ ਹੀ ਨਿੱਕੇ ਨਿੱਕੇ ਰਹਿ ਗਏ, ਇਹੋ ਛੋਟੇ ਛੋਟੇ ਨਿੱਕੀਆਂ ਨਿੱਕੀਆਂ ਗੱਲਾਂ 'ਚ ਆਨੰਦ। ਆ ਫਿਲਮਾਂ ਵਾਲਿਆਂ ਨੇ ਕੋਈ ਚੰਗੀ ਫਿਲਮ ਬਣਾਤੀ, ਆਨੰਦ ਆ ਗਿਆ ਵੇਖ ਕੇ, ਸਵਾਦ ਆ ਗਿਆ ਵੇਖ। ਇਹੋ ਕੁਝ ਹੀ ਹੋ ਰਿਹਾ। ਪਰ ਅਸੀਂ ਆਨੰਦ ਨੂੰ ਸਮਝਿਆ ਨਹੀਂ। ਆਨੰਦ ਆ ਹੈ ਜਿਹੜਾ ਸਾਨੂੰ ਹੁਣ ਆ ਰਿਹਾ। ਆਖੋ ਸਤਨਾਮ ਸ਼੍ਰੀ। ਮੀਂਹ ਹਟ ਗਿਆ, ਹੁਣ ਗੱਜ ਕੇ ਕਹਿ ਦੋ ਸਤਨਾਮ ਸ਼੍ਰੀ। ਬਾਹਰੋਂ ਤੇ ਸਲਾਬ ਸਾਰੀ ਲੱਥ ਗਈ ਹੈ ਤੇ ਸਾਡੀ ਨਹੀਂ ਲੱਥੀ ਅਜੇ, ਢਿੱਲੇ ਢਿੱਲੇ ਬੋਲਦੇ। ਗੱਜ ਕੇ ਆਖਿਆ ਕਰੋ, ਇੱਕ ਵਾਰ ਗੱਜ ਕੇ ਆਖੋ ਸਤਨਾਮ ਸ਼੍ਰੀ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ। ਸਾਰੇ ਬੋਲੋ, ਆਨੰਦ ਗੁਰੂ ਤੇ। ਆਨੰਦ ਆਨੰਦ ਤੇ ਸਾਰੇ ਕਹਿੰਦੇ, ਪਰ ਕਹਿੰਦੇ ਅਸਲੀ ਆਨੰਦ ਤੇ ਗੁਰੂ ਦੇ ਕੋਲੋਂ ਹੀ ਜਾਣਿਆ। ਤੇ ਆਨੰਦ ਆਉਂਦਾ ਕਦੋਂ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ। ਜਦੋਂ ਸਤਿਗੁਰਾਂ ਨੂੰ ਪਾਇਆ ਆ, ਹੁਣ ਪ੍ਰਾਪਤੀ ਹੋ ਰਹੀ ਹੈ ਨਾ, ਮਹਾਰਾਜ ਦੇ ਦਰ ਤੇ ਆ ਗਏ, ਦਸੇ ਪਾਤਸ਼ਾਹੀਆਂ ਦੀ ਗੋਦ 'ਚ ਆ ਕੇ ਬਹਿ ਗਏ, ਇਹ ਤੋਂ ਵੱਡਾ ਆਨੰਦ ਕੀ ਹੋਣਾ? ਡੁੱਬਦਿਆਂ ਦਾ ਬੇੜਾ ਬੰਨੇ ਲਾਉਣ ਵਾਲਾ ਮੇਰਾ ਬਾਪੂ ਗੁਰੂ ਤੇਗ ਬਹਾਦਰ ਸਾਹਿਬ, ਉਹਦੀ ਗੋਦੀ 'ਚ ਆ ਕੇ ਬਹਿ ਗਿਆ, ਇਹ ਤੋਂ ਵੱਡਾ ਆਨੰਦ ਹੋਰ ਕੀ ਹੋਣਾ ਹੈ? ਖੈਰ, ਬੜੀ ਲੰਮੀ ਵਿਚਾਰ ਹੈ ਆਨੰਦ ਦੀ। ਤੇ ਮੈਂ ਬਚਨ ਸਾਂਝਾ ਕਰਦਾ ਸੀ, ਚੀਤ ਆਵੈ ਤਾਂ ਮਹਾ ਆਨੰਦ। ਇਕੱਲਾ ਆਨੰਦ ਹੀ ਮਾਣਨੀ ਹੈ, ਆਨੰਦ ਆ ਜਾਵੇ ਤੇ ਬੰਦਾ ਵਿਸਮਾਦ ਵਿੱਚ ਚਲਿਆ ਜਾਂਦਾ, ਪਰ ਕਹਿੰਦੇ ਤੂੰ ਰੱਬ ਨੂੰ ਚੇਤੇ ਕਰੇਗਾ ਨਾ, ਮਹਾ ਆਨੰਦ ਦੀ ਪ੍ਰਾਪਤੀ ਹੋਵੇਗੀ, ਮਹਾ ਆਨੰਦ ਦੀ, ਬਹੁਤ ਵੱਡੇ ਆਨੰਦ ਦੀ। ਉਹ ਫਿਰ ਆਨੰਦ ਐਸਾ ਹੁੰਦਾ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਉਹ ਆਨੰਦ ਫਿਰ ਐਸਾ ਹੁੰਦਾ, ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੂਝਿਆ ਤਿਸ ਆਇਆ ਸਵਾਦ।
ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁੱਖ ਭੰਜ। ਜੇ ਚੇਤੇ ਵਿੱਚ ਆ ਜੇ ਨਾ, ਸਾਰੇ ਦੁੱਖ ਭੱਜ ਜਾਂਦੇ, ਨਾਸ ਹੋ ਜਾਂਦੇ। ਚੀਤ ਆਵੈ ਤਾਂ ਸਰਧਾ ਪੂਰੀ, ਚੀਤ ਆਵੈ ਤਾਂ ਕਬਹਿ ਨਾ ਝੂਰੀ। ਪਰਮਾਤਮਾ ਚੇਤੇ ਵਿੱਚ ਆਵੇ ਤੇ ਸ਼ਰਧਾ ਪੂਰੀ ਹੋ ਜਾਂਦੀ ਹੈ। ਪਰਮਾਤਮਾ ਚੇਤੇ ਵਿੱਚ ਆਵੇ ਤੇ ਝੋਰੇ ਚਿੰਤਾਵਾਂ ਸਾਰਾ ਕੁਝ ਹੀ ਮੁੱਕ ਜਾਂਦਾ। ਕਹੋ ਸਤਨਾਮ ਸ਼੍ਰੀ।